ਲਓ ਜੀ, ਅਕਸਰ ਹੀ ਸਿਆਸਤਦਾਨਾਂ ਨੂੰ ਆਮ ਲੋਕਾਂ ਦੇ ਵੱਲੋਂ ਕਹਿ ਦਿੱਤਾ ਜਾਂਦਾ ਕਿ ਭਾਈ ਇਹ ਕਿੱਥੇ ਆਮ ਲੋਕਾਂ ਦੇ ਲਈ ਰੁਕਦੇ ਨੇ, ਇਹਨਾਂ ਦੇ ਵੱਲੋਂ ਵੋਟਾਂ ਪੈਣ ਤੋਂ ਬਾਅਦ ਆਪਣੇ ਨਜ਼ਰ ਤੇ ਨਜ਼ਰੀਏ ਨੂੰ ਬਦਲ ਲਿਆ ਜਾਂਦਾ ਹੈ। ਬਹੁਤ ਸਾਰੀਆਂ ਚੀਜ਼ਾਂ ਉਦਾਹਰਨ ਦੇ ਰੂਪ ਦੇ ਵਿੱਚ ਇਦਾਂ ਦੀਆਂ ਨਿਕਲ ਕੇ ਵੀ ਸਾਹਮਣੇ ਆਉਂਦੀਆਂ ਨੇ, ਜਾਂ ਫਿਰ ਜਦੋਂ ਕੋਈ ਮੰਤਰੀ ਸੰਤਰੀ ਜਾਂ ਫਿਰ ਕਦੋਂ ਮੁੱਖ ਮੰਤਰੀ ਕੋਈ ਲੰਘਦਾ ਤਾਂ ਉਸ ਵਕਤ ਚੌਂਕਾਂ ਦੇ ਵਿੱਚ ਆਮ ਲੋਕਾਂ ਨੂੰ ਜਿਸ ਤਰੀਕੇ ਰੋਕ ਲਿਆ ਜਾਂਦਾ, ਉਹ ਵੀ ਚਰਚਾਵਾਂ ਜਿਹੜੀਆਂ ਨੇ ਵੱਖ-ਵੱਖ ਤਰੀਕੇ ਦੇ ਨਾਲ ਚਰਚਾ ਦਾ ਵਿਸ਼ਾ ਬਣੀਆਂ ਹੀ ਰਹਿੰਦੀਆਂ ਨੇ। ਪਰ ਇੱਕ ਅਜਿਹੀ ਉਦਾਹਰਨ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਜਿਸ ਦੇ ਵਿੱਚ ਇੱਕ MLA ਦੇ ਵੱਲੋਂ ਅਜਿਹੀ ਕਹਿ ਲਈਏ ਕਿ ਕਾਰਵਾਈ ਕੀਤੀ ਗਈ ਹੈ ਜਾਂ ਫਿਰ ਅਜਿਹਾ ਕੰਮ ਕੀਤਾ ਗਿਆ ਜਿਸ ਦੇ ਨਾਲ ਅਸੀਂ ਚਾਹੁੰਦੇ ਹਾਂ ਕਿ ਪੂਰੇ ਦੇਸ਼ ਭਰ ਦੇ MLA ਜਿਹੜੇ ਨੇ ਇਸੇ ਤਰੀਕੇ ਦੇ ਨਾਲ ਹੋ ਜਾਣ। ਕੀ ਕੁਝ ਉਹਨਾਂ ਨੇ ਕੀਤਾ ਉਹ ਵੀ ਤੁਹਾਨੂੰ ਦੱਸਾਂਗੇ ਤੇ ਨਾਲ ਦੀ ਨਾਲ ਤਸਵੀਰਾਂ ਦੇ ਰੂਪ ਦੇ ਵਿੱਚ ਵੀ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ MLA ਜਿਹੜੇ ਨੇ ਇਹਨਾਂ ਦੇ ਵੱਲੋਂ ਇੱਕ ਬੀਬੀ ਦੀ ਜਾਨ ਬਚਾਈ ਗਈ ਹੈ ਜਿਹੜੀ ਹਾਦਸਾਗ੍ਰਸਤ ਹੋਈ ਸੀ। ਇਸ ਬੀਬੀ ਦੀ ਮੋਟਰਸਾਈਕਲ ਦੇ ਦੌਰਾਨ ਆਉਂਦਿਆਂ ਦੌਰਾਨ ਇਹਨਾਂ ਦੀ ਟੱਕਰ ਜਿਹੜੀ ਹੈ ਇੱਕ ਪਿਕਅਪ ਟਰੱਕ ਦੇ ਨਾਲ ਹੋ ਜਾਂਦੀ ਹੈ। ਚੰਬੇ ਦੇ ਇਲਾਕੇ ਦੇ ਭਰਮੌਰ ਵਿਧਾਨ ਸਭਾ ਹਲਕੇ ਦੇ ਵਿੱਚੋਂ ਇਹ ਜਿਹੜੇ ਜਨਕ ਰਾਜ ਨਾਮਕ ਇਹ ਵਿਧਾਇਕ ਸਾਹਿਬ ਨੇ ਇਹ ਉੱਥੋਂ ਦੀ ਗੁਜ਼ਰ ਰਹੇ ਹੁੰਦੇ ਨੇ। ਇਹਨਾਂ ਦੇ ਵੱਲੋਂ ਵੇਖਿਆ ਜਾਂਦਾ ਕਿ ਇੱਥੇ ਦੋ ਲੋਕ ਜਿਹੜੇ ਨੇ ਗੰਭੀਰ ਰੂਪ ਦੇ ਵਿੱਚ ਫੱਟੜ ਹੋਏ ਪਏ ਨੇ। ਇੱਕਦਮ ਦੇ ਨਾਲ ਇਹਨਾਂ ਦੇ ਵੱਲੋਂ ਸਾਰੇ ਹੀ ਆਪਣੇ ਕੰਮਕਾਜ ਰੋਕ ਕੇ ਉੱਥੇ ਗੱਡੀ ਵੀ ਰੋਕੀ ਜਾਂਦੀ ਹੈ। ਉਸ ਜ਼ਖਮੀ ਹੋਈ ਗੰਭੀਰ ਰੂਪ ਦੇ ਵਿੱਚ ਜਿਹੜੀ ਔਰਤ ਸੀ ਉਸ ਨੂੰ ਆਪਣੀ ਗੱਡੀ ਦੇ ਵਿੱਚ ਆਪ ਚੁੱਕ ਕੇ ਬਿਠਾਇਆ ਜਾਂਦਾ ਹੈ ਤੇ ਉੱਥੇ ਨੇੜਲੇ ਹਸਪਤਾਲ ਦੇ ਵਿੱਚ ਉਹਨਾਂ ਨੂੰ ਲਿਜਾ ਕੇ ਜੇਰੇ ਇਲਾਜ ਦੇ ਲਈ ਪਹੁੰਚਾ ਦਿੱਤਾ ਜਾਂਦਾ ਹੈ। ਹਾਲਾਂਕਿ ਗੱਲ ਤਾਂ ਇਹ ਬਹੁਤ ਛੋਟੀ ਹੈ, ਇਸ ਨੂੰ ਕੁਝ ਲੋਕਾਂ ਦੇ ਵੱਲੋਂ ਕਿਹਾ ਜਾਣਾ ਕਿ ਸ਼ਾਇਦ ਤਾਰੀਫਾਂ ਦੇ ਪੁਲ ਬੰਨੇ ਜਾ ਰਹੇ ਨੇ। ਇਹ ਮੈਂ ਗੱਲ ਤਾਂ ਕਰਕੇ ਕਰ ਰਿਹਾ ਕਿਉਂਕਿ ਬਹੁਤ ਸਾਰੇ MLA ਜਦੋਂ ਸੜਕਾਂ ਦੇ ਉੱਪਰ ਦੀ ਲੰਘਦੇ ਨੇ ਤਾਂ ਆਮ ਲੋਕਾਂ ਨੂੰ ਰੋਕ ਲਿਆ ਜਾਂਦਾ ਹੈ, ਉਹਨਾਂ ਨੂੰ ਲੰਘਣ ਤੱਕ ਨਹੀਂ ਦਿੱਤਾ ਜਾਂਦਾ। ਤੇ ਜਦੋਂ ਅਜਿਹੇ ਸਮੇਂ ਦੇ ਵਿੱਚ ਆਮ ਲੋਕਾਂ ਨੂੰ ਰੋਕਣ ਦੀ ਥਾਂ ਇੱਕ MLA ਦੇ ਵੱਲੋਂ ਕਿਸੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਵਿਅਕਤੀ ਵਿਸ਼ੇਸ਼ ਨੂੰ ਜਾਂ ਫਿਰ ਇਸ ਔਰਤ ਨੂੰ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਆਪਣੀ ਦਿਨਚਰਿਆ ਨੂੰ ਕਿਤੇ ਨਾ ਕਿਤੇ ਐਡਜਸਟ ਕੀਤਾ ਜਾਂਦਾ ਹੋਵੇ ਜਾਂ ਫਿਰ ਆਪਣੇ ਉਸ ਤਮਾਮ ਸਕੈਜੂਅਲ ਨੂੰ ਕੰਪਰੋਮਾਈਜ਼ ਕਰਕੇ ਇਸ ਦੇ ਵੱਲੋਂ ਹਸਪਤਾਲ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਜ਼ਖਮੀਆਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੋਵੇ ਤਾਂ ਮੈਨੂੰ ਲੱਗਦਾ ਇਹ ਗੱਲ ਆਪਣੇ ਆਪ ਦੇ ਵਿੱਚ ਬੇਹੱਦ ਖਾਸ ਜ਼ਰੂਰ ਹੋ ਜਾਂਦੀ ਹੈ। ਜਿਸ ਤਰੀਕੇ ਦੇ ਨਾਲ ਜਨਕ ਰਾਜ ਨਾਮਕ ਇਸ ਵਿਧਾਇਕ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ, ਇਹ ਕੰਮ ਕੀਤਾ ਗਿਆ, ਲੋਕਾਂ ਦੇ ਵੱਲੋਂ ਇਸ ਵੀਡੀਓ ਨੂੰ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਵੀ ਕੀਤਾ ਜਾ ਰਿਹਾ ਹੈ, ਆਪੋ ਆਪਣੀਆਂ ਟਿੱਪਣੀਆਂ ਜਿਹੜੀਆਂ ਨੇ ਉਹ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਨਾਲ ਦੀ ਨਾਲ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਰੂਪ ਦੇ ਵਿੱਚ ਵੇਖਿਆ ਜਾ ਸਕਦਾ ਕਿ ਕਿਵੇਂ ਉਹਨਾਂ ਦੇ ਵੱਲੋਂ ਤਤਪਰ ਤਰੀਕੇ ਦੇ ਨਾਲ ਇਸ ਔਰਤ ਨੂੰ ਜ਼ਖਮੀ ਹਾਲਤ ਦੇ ਵਿੱਚ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਹਸਪਤਾਲ ਪਹੁੰਚਾਇਆ ਗਿਆ ਤੇ ਉੱਥੇ ਜੇਰੇ ਇਲਾਜ ਇਹ ਔਰਤ ਹੁਣ ਹੈ ਤੇ ਉਸ ਦੀ ਹਾਲਤ ਜਿਹੜੀ ਹੈ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਨਾਲ ਦੀ ਨਾਲ ਜਾਣਕਾਰੀਆਂ ਇਹ ਵੀ ਮਿਲੀਆਂ ਨੇ ਕਿ MLA ਜਨਕ ਰਾਜ ਜਿਹੜੇ ਨੇ ਉਹ ਸਾਬਕਾ ਸਰਜਨ ਵੀ ਰਹੇ ਨੇ, ਇਸ ਕਰਕੇ ਉਹ ਜਾਣਦੇ ਨੇ ਕਿ ਆਮ ਵਿਅਕਤੀ ਦੀ ਜਾਨ ਦੀ ਕੀਮਤ ਕੀ ਹੈ। ਸੋ ਇਸ ਤੋਂ ਅਸੀਂ ਕਿਤੇ ਨਾ ਕਿਤੇ ਆਸ ਪ੍ਰਗਟਾਉਂਦੇ ਹਾਂ ਕਿ ਭਾਈ ਦੁਨੀਆ ਭਰ ਦੇ ਤਾਂ ਅਸੀਂ ਕਹਿ ਨਹੀਂ ਸਕਦੇ, ਪਰ ਭਾਰਤ ਭਰ ਦੇ MLA ਜੇਕਰ ਇਸੇ ਤਰੀਕੇ ਦੀ ਸੋਚ ਰੱਖ ਲੈਣ, ਕਿਉਂਕਿ ਵੋਟਾਂ ਪੈਣ ਤੋਂ ਪਹਿਲਾਂ ਜਿਹੜੇ ਮਿੰਨਤਾਂ ਤਰਲੇ ਜਾਂ ਫਿਰ ਗੁਜ਼ਾਰਿਸ਼ਾਂ ਅਪੀਲਾਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ, ਉਹਨਾਂ ਅਪੀਲਾਂ ਦਲੀਲਾਂ ਜਿਨ੍ਹਾਂ ਲੋਕਾਂ ਨੂੰ ਕੀਤੀਆਂ ਜਾਂਦੀਆਂ ਨੇ, ਵੋਟਾਂ ਪੈਣ ਤੋਂ ਬਾਅਦ, ਜਿੱਤਣ ਤੋਂ ਬਾਅਦ ਜੇਕਰ ਉਹਨਾਂ ਲੋਕਾਂ ਦੀ ਇਸ ਤਰੀਕੇ ਦੇ ਨਾਲ ਪੁੱਛ ਪ੍ਰਤੀਤ ਕਰ ਲਈ ਜਾਵੇ ਤਾਂ ਆਮ ਲੋਕਾਂ ਦੇ ਮਨ ਦੇ ਵਿੱਚ ਧਰਵਾਸਾ ਬਣਿਆ ਰਹਿੰਦਾ ਹੈ, ਕਿਤੇ ਨਾ ਕਿਤੇ ਸੰਤੁਸ਼ਟੀ ਬਣੀ ਰਹਿੰਦੀ ਹੈ, ਕਿਤੇ ਨਾ ਕਿਤੇ ਤਸੱਲੀ ਤੇ ਤਸੱਲਾ ਹੋਇਆ ਰਹਿੰਦਾ ਕਿ ਭਾਈ ਇਹ MLA ਸਾਡੇ ਲਈ ਖੜਦੇ ਨੇ, ਸਾਡੇ ਲਈ ਸਾਡੀ ਜਾਨ ਬਚਾਉਣ ਦੇ ਲਈ ਵੀ ਕਈ ਵਾਰ ਇਹਨਾਂ ਦੇ ਵੱਲੋਂ ਤਤਪਰ ਕਾਰਵਾਈਆਂ ਕਰ ਦਿੱਤੀਆਂ ਜਾਂਦੀਆਂ ਨੇ। ਸੋ ਇਸ ਖਬਰ ਦਾ ਤੁਹਾਡੇ ਨਾਲ ਸਾਂਝਾ ਕਰਨ ਦਾ ਜਿਹੜਾ ਮੰਤਵ ਹੈ, ਉਹ ਤੁਹਾਨੂੰ ਲੱਗਦਾ ਹੈ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਇਸ ਮਸਲੇ ਨੂੰ ਵੇਖਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਨਾ। ਤੇ ਜਿੱਥੇ ਅਸੀਂ ਵੱਖ-ਵੱਖ ਤਰੀਕੇ ਦੇ ਨਾਲ ਬਹੁਤ ਸਾਰੀਆਂ ਟਿੱਪਣੀਆਂ ਭਰੀਆਂ, ਬਹੁਤ ਸਾਰੇ ਕਿੰਤੂ ਪਰੰਤੂ ਭਰੀਆਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਉੱਥੇ ਇਦਾਂ ਦੇ ਸ਼ਲਾਘਾਯੋਗ ਕੰਮ ਜਿਹੜੇ ਨੇ ਉਹਨਾਂ ਨੂੰ ਵੀ ਸਰਾਹੁਣਾ ਬਣਦਾ ਹੈ। ਇਸ ਦੀ ਵੀ ਆਸ ਉਮੀਦ ਕਾਮਨਾ ਕਰਦੇ ਹਾਂ ਕਿ ਤੁਹਾਨੂੰ ਇਸ ਖਬਰ ਦੇ ਬਾਰੇ ਜਾਣਕਾਰੀਆਂ ਹਾਸਲ ਕਰਕੇ ਤੁਹਾਡੇ ਗਿਆਨ ਦੇ ਵਿੱਚ ਵੀ ਵਾਧਾ ਹੋਇਆ ਹੋਵੇਗਾ ਤੇ ਤੁਹਾਡੇ ਲਈ ਇਹ ਖਬਰ ਲਾਹੇਵੰਦ ਵੀ ਸਾਬਿਤ ਹੋਈ ਹੋਵੇਗੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਤਾਜ਼ਾ ਤਰੀਨ ਖਬਰਾਂ ਦੇ ਨਾਲ ਮੁੜ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਵਾਂਗੇ। ਬਹਿਰਹਾਲ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।